ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤੁਹਾਡੇ ਨਾਲ ਸ਼੍ਰੀ ਗੁਰੂ ਨਾਨਕ ਦੇਵ ਜੀ ਦੀਆਂ ਕੁਝ ਸਿੱਖਿਆਵਾਂ ਸਾਂਝੀਆਂ ਕਰ ਰਹੇ ਹਾਂ। ਸਭ ਤੋਂ ਪਹਿਲੀ ਗੁਰੂ ਨਾਨਕ ਦੇਵ ਜੀ ਦੀ ਸਿੱਖਿਆ ਹੈ ਕਿ ਔਰਤ ਦਾ ਆਦਰ ਕਰੋ। ਗੁਰੂ ਨਾਨਕ ਦੇਵ ਜੀ ਦੀ ਦੂਸਰੀ ਸਿੱਖਿਆ ਹੈ, ਕਦੇ ਕਿਸੇ ਦਾ ਹੱਕ ਨਾ ਖੋਹੋ। ਤੀਸਰੀ ਸਿੱਖਿਆ ਹੈ, ਮਿਹਨਤ ਕਰੋ, ਲਾਲਚ ਤਿਆਗ ਦੇਵੋ ਅਤੇ ਸਹੀ ਤਰੀਕੇ ਦੇ ਨਾਲ ਧਨ ਕਮਾਓ। ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਚੌਥੀ ਸਿੱਖਿਆ ਹੈ, ਆਪਣੀ ਕਮਾਈ ਦਾ 10ਵਾਂ ਹਿੱਸਾ ਲੋਕਾਂ ਦੀ ਭਲਾਈ ਦੇ ਵਿੱਚ ਲਗਾ ਦੇਵੋ ਅਤੇ ਆਪਣੇ ਸਮੇਂ ਦਾ 10ਵਾਂ ਹਿੱਸਾ ਰੱਬ ਨੂੰ ਯਾਦ ਕਰਨ ਦੇ ਵਿੱਚ ਲਗਾਵੋ। ਗੁਰੂ ਨਾਨਕ ਦੇਵ ਜੀ ਦੀ ਪੰਜਵੀਂ ਸਿੱਖਿਆ ਹੈ, ਚਿੰਤਾ ਮੁਕਤ ਹੋ ਕੇ ਕਰਮ ਕਰੋ। ਜਿਵੇਂ ਬਾਬਾ ਜੀ ਨੇ ਕਿਹਾ, ਨਾਨਕ ਚਿੰਤਾ ਮਤ ਕਰ, ਚਿੰਤਾ ਤਿਰਸਕਾਰ ਦੇ ਸਮਾਨ ਹੁੰਦੀ ਹੈ। ਗੁਰੂ ਨਾਨਕ ਦੇਵ ਜੀ ਦੀ ਛੇਵੀਂ ਸਿੱਖਿਆ ਹੈ, ਹੰਕਾਰ ਮਨੁੱਖ ਨੂੰ ਮਨੁੱਖ ਨਹੀਂ ਰਹਿਣ ਦਿੰਦਾ। ਇਸ ਲਈ ਸਾਨੂੰ ਹੰਕਾਰ ਨਹੀਂ ਕਰਨਾ ਚਾਹੀਦਾ ਅਤੇ ਆਪਣੇ 'ਤੇ ਕਦੇ ਵੀ ਗੁਮਾਨ ਨਹੀਂ ਕਰਨਾ ਚਾਹੀਦਾ। ਅਸੀਂ ਜੋ ਹਾਂ ਉਸ ਵਾਹਿਗੁਰੂ ਦੇ ਕਰਕੇ ਹਾਂ। ਉਹ ਸਾਨੂੰ ਇੱਕ ਪਲ ਵਿੱਚ ਆਸਮਾਨ 'ਤੇ ਪਹੁੰਚਾ ਸਕਦਾ ਹੈ ਅਤੇ ਇੱਕ ਪਲ ਵਿੱਚ ਹੀ ਜ਼ਮੀਨ 'ਤੇ ਗਿਰਾ ਸਕਦਾ ਹੈ।